ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋ ਪੱਟੀ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ ਅੱਗੇ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜੇ, ਕੋਈ ਆਪਣੀ ਜਿਹੜੀ ਖਰੀਦਦਾਰੀ ਬੜੇ ਪਿਆਰ ਨਾਲ ਕਰ ਸਕੇ। ਠੀਕ ਹੈ ਜੀ, ਤੇ ਆਓ ਲਈਏ ਡਿਟੇਲ, ਕਰੀਏ ਤੁਹਾਡੇ ਨਾਲ ਸਾਂਝੀ ਬਾਈ ਅਸ਼ਵਨੀ ਸ਼ਾਹ ਜੀ ਦੇ ਕੋਲੋਂ। ਸ਼ਾਹ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਜੀ ਆਇਆਂ ਨੂੰ ਜੀ।
Welcome, ਧੰਨਵਾਦ। ਹੋਰ ਸੁਣਾਓ, ਕਾਇਮ ਸਿੱਧਾ?
ਸ਼ੁਕਰ, ਸ਼ੁਕਰ ਹੈ ਜੀ।
ਚੜ੍ਹਦੀ ਕਲਾ?
ਜਾਬ ਜੈ ਜੈਕਾਰ।
ਸ਼ੁਕਰ ਹੈ। ਜਦੋਂ ਵੀ ਮੈਂ ਨਾ ਕੱਢਦੇ ਤੇ ਬੰਬ ਧਮਾਕਾ ਹੀ ਕਰਿਆ ਕੱਢਦੇ ਜੀ।
ਮਹਾਰਾਜ ਕਿਰਪਾ ਕਰੇ।
ਹੈਂ, ਇੱਕ ਤੇ ਉਧਰੋਂ ਮੈਂ ਲੋਕਾਂ ਨੂੰ ਡਰਾਈ ਜਾਂਦਾ ਮੀਡੀਆ, ਬੰਬ ਧਮਾਕੇ, ਉਹ ਹੋ ਜਾਣਾ, ਆਹ ਹੋ ਜਾਣਾ, ਜੰਗ ਲੱਗ ਜਾਣਾ, ਬਾਰਡਰ ਏਰੀਆ ਖਾਲੀ ਕਰ ਦੂ।
ਬਹੁਤ ਜ਼ਿਆਦਾ ਫੋਨ ਆਉਂਦਾ ਭੈਣ ਭਰਾਵਾਂ
ਤੁਸੀਂ ਜਿਵੇਂ ਬਿਲਕੁਲ ਬਾਰਡਰ ਤੇ ਬੈਠੇ ਜੇ।
ਹਾਂਜੀ।
ਇੱਕ ਆਪਣੇ ਹਿੰਦੁਸਤਾਨ ਦਾ, ਪੰਜਾਬ ਦਾ ਅਖੀਰ ਤੇ ਆ ਖੇਮਕਰਨ ਬਾਰਡਰ, ਬਿਲਕੁਲ ਆਪਾਂ ਜ਼ੀਰੋ ਲਾਈਨ ਤੇ ਬੈਠੇ ਹੋਏ ਆ ਤੇ ਆਪਣੀ ਖੱਲ 'ਚ ਮਾਸਾ ਨਹੀਂ ਕੋਈ ਡਰ ਹੈਗਾ।
ਬਾਬਾ ਜੀ, ਤੂੜੀ ਬਣਾਉਣ ਡਏ ਤਾਰੋਂ ਪਾਰ ਲੋਕ।
ਤੂੜੀ ਬਣਾਉਂਦੇ ਆ ਲੋਕ, ਰੁੱਝੇ ਕੰਮਕਾਰ ਕਰਦੇ ਆ ਤੇ ਆਪਣੇ ਤੋਂ ਜਿਹੜਾ 200 ਕਿਲੋਮੀਟਰ ਗਾਂਹ ਏ ਮਾਲਵਾ ਦੁਆਬਾ, ਹਨਾ, ਉਹਨਾਂ ਨੇ ਉੱਥੇ ਮੈਂ ਹਾਂ, ਉਹ ਉੱਥੇ ਡਰੀ ਜਾਂਦੇ ਆ।
ਖਬਰਾਂ ਨੇ ਅੱਤ ਚੁੱਕੀ ਐ ਨਾ। ਲੋਕ ਸਾਰੇ ਸੁੱਖ ਚੈਨ ਨਾਲ ਬੈਠੇ ਨੇ।
ਸੁੱਖ ਚੈਨ ਨਾਲ, ਆਪਣੀ ਖੱਲ 'ਚ ਨਹੀਂ ਡਰ ਹੈਗਾ।
ਹਾਂ, ਮਹਾਰਾਜ ਕਿਰਪਾ ਹੀ ਰੱਖੇ ਜੀ।
ਹਾਂ, ਉਹ ਤੇ ਚਲੋ ਜਿਸ ਤਰ੍ਹਾਂ ਕਿਸੇ ਦੀ ਲਿਖੀ ਹੋਈ, ਭੱਜਣ ਨਹੀਂ ਕਿਸੇ ਨੇ ਦੇਣਾ। ਇਹੋ ਜਿਹੇ ਤਿਉਹਾਰ ਆ, ਇਹੋ ਜਿਹੀਆਂ ਚੀਜ਼ਾਂ ਬਣਾਈਆਂ ਨਾ।
ਆਧੁਨਿਕ ਦਾ ਯੁੱਗ ਆ।
ਹਾਂ, ਤੇ ਭੱਜਣ ਵਾਲਾ ਕੰਮ ਨਹੀਂ ਸੱਜਣੋ ਰਹਿ ਗਿਆ। ਇਹ ਇਹ ਅਰਦਾਸ ਕਰੀਏ ਮਹਾਰਾਜ ਸੱਚੇ ਪਾਤਸ਼ਾਹ ਅੱਗੇ, ਇਹੋ ਜਿਹਾ ਸਮਾਂ ਨਾ ਵਿਖਾਵੇ।
ਕੋਈ ਮਸਲਾ ਹੀ ਨਹੀਂ ਹੈਗਾ। ਮਰਿਆ ਪਿਆ, ਉਹਨੂੰ ਮਾਰਨ ਦੀ ਲੋੜ ਹੀ ਨਹੀਂ ਆ।
ਹਾਂ।
ਉਹ ਤਾਂ ਪਹਿਲਾਂ ਹੀ ਭੁੱਖਾ ਮਰਿਆ ਹੈ।
ਹਾਂ, ਇਹਨੂੰ ਨਾ ਕੋਈ ਮਾਰੋ ਤੇ ਇਹ ਕਾਰਨਾਮੇ ਨਾ ਹੀ ਹੋਣ। ਇਹ ਮਹਾਰਾਜ ਚੜ੍ਹਦੀ ਕਲਾ ਜੀ, ਵਸਦਾ ਰਵੇ ਪੰਜਾਬ, ਚੜ੍ਹਦਾ ਵੀ ਤੇ ਲਹਿੰਦਾ ਵੀ। ਕਿਉਂਕਿ ਜਿਹੜੀ ਪਬਲਿਕ ਆ, ਜਨਤਾ, ਉਹ ਨਹੀਂ ਚਾਹੁੰਦੀ, ਸਰਕਾਰਾਂ ਦੇ ਜੋ ਵੀ ਚਾਹਿਆ ਉਹ ਸਰਕਾਰਾਂ ਨੇ ਹੋਣਾ ਏ। ਆਪਾਂ ਨਿੱਕੀ ਜਨਤਾ ਨਾਲ ਕੋਈ ਰੋਲ ਹੀ ਨਹੀਂ ਵਿੱਚ।
ਬਿਲਕੁਲ ਜੀ।
ਇਹ ਤੇ ਸਰਕਾਰਾਂ ਦੇ ਕੰਮ ਹੈ, ਸਰਕਾਰਾਂ ਹੀ ਕਰਨਾ ਜੀ। ਤੇ ਬਾਕੀ ਚਲੋ ਨਾ ਹੀ ਹੋਵੇ, ਹਰ ਇੱਕ ਦੇ ਚੜ੍ਹਦੀ ਕਲਾ, ਠੰਡੀਆਂ ਹਵਾਵਾਂ ਆਉਂਦੀਆਂ ਰਹਿਣ। ਤੇ ਆਪਣੇ ਤੇ ਵੈਸੇ ਹੀ ਕੋਈ ਗੱਲਬਾਤ ਨਹੀਂ, ਲੋਕੀ ਮੀਡੀਆ ਜ਼ਿਆਦਾ ਡਰਾਈ ਜਾਂਦਾ।
ਮਹਾਰਾਜ, ਸਾਰੀ ਦੁਨੀਆ ਫੌਜ ਦੇ ਨਾਲ ਆ, ਪਰਵਾਹ ਨਹੀਂ ਕਿਸੇ ਗੱਲ ਦੀ।
ਹਾਂ।
ਸਾਰੀ ਦੁਨੀਆ ਫੌਜ ਦੇ ਨਾਲ, ਜਦੋਂ ਮਰਜ਼ੀ ਜੰਗ ਲੱਗ ਜੇ, ਜੋ ਮਰਜ਼ੀ ਹੋ ਜੇ।
ਬਸ ਜੀ ਬਸ।
ਕੋਈ ਮਸਲਾ ਨਹੀਂ ਹੈਗਾ।
ਨਾ ਜੀ ਨਾ।
ਧੂੜਾਂ ਉਡਾ ਦਿਆਂਗੇ ਬਾਬਾ।
ਫਿਰ ਕਿਹੜੀ ਗੱਲ ਆ? ਤੇ ਐਡਰੈਸ ਕਰੀਏ ਕਰਾਂ ਨੋਟ।
ਆਪਣਾ ਪਿੰਡ ਖੇਮਕਰਨ ਜੀ।
ਹਾਂ।
ਤੇ ਤਹਿਸੀਲ ਪੱਟੀ।
ਹਾਂ।
ਜ਼ਿਲ੍ਹਾ ਜਿਹੜਾ ਉਹ ਸ੍ਰੀ ਤਰਨਤਾਰਨ ਸਾਹਿਬ ਜੀ।
ਮਾਝੇ ਦੇ ਮਝੈਲ ਖੇਮਕਰਨ ਬਾਰਡਰ ਤੋਂ, ਹਨਾ?
ਹਾਂਜੀ।
ਡਾਕਟਰ ਅਸ਼ਵਨੀ ਸ਼ਾਹ ਜੀ ਦੇ ਕੋਲ ਪਹੁੰਚੇ ਹਨਾ। ਨੰਬਰ 8196 02120।
ਹਾਂਜੀ। ਹਾਂਜੀ, 8196 90 2120।
ਨੰਬਰ ਤੁਹਾਡਾ ਯਾਦ ਹੋ ਗਿਆ ਨਾ। ਤੇ ਇੱਕੋ ਅੱਜ ਵੈੜ ਪਾਉਣੀ ਆ।
ਹਾਂਜੀ। ਹਾਂਜੀ, ਇੱਕੋ ਹੀ।
ਸੂਈ?
ਹਾਂਜੀ, ਤਾਜ਼ੀ।
ਮਗਰ ਵੱਛੀ ਯਾਰ ਸ਼ਹਿਰ ਦੀ ਜਰਸੀ ਜੀ ਆ ਗਈ, ਯਾਰ ਸ਼ਹਿਰ ਵੀ ਆ ਗਈ, ਸਾਹੀਵਾਲ ਚ ਵੀ ਆ ਗਈ।
ਆ ਜੋ ਮਰਜ਼ੀ,
ਹਨਾ, ਰਲੀ ਮਿਲੀ ਮਿਕਸ ਆ ਗਈ। ਧੁੰਨ ਬੜਾ ਵੇਖੋ ਲੌਂਕਦਾ ਸੱਜਣੋ, ਵਾਈਟ ਰੰਗ ਦਾ, ਥੱਲੇ ਨਾੜੂਆ ਵੀ ਨਾਲ ਆ ਤੇ ਕਿਤੇ ਕੱਲ ਦੀ ਜਾਪਦੀ ਜੇ ਸੂਈ ਹੁੰਦੀ ਹੈ ਹਨਾ।
ਤਾਜ਼ੀ ਸੂਈ ਹੈ ਜੀ।
ਤਾਜ਼ੀ ਸੂਈ ਆ, ਕੱਲ ਹੀ ਸੂਈ ਤੇ ਪਰਸੋਂ ਸੂਈ ਆ?
ਤੀਸਰਾ ਦਿਨ ਅੱਜ।
ਅੱਜ ਤੀਜਾ ਦਿਨ ਹੋ ਗਿਆ, ਤੀਜਾ ਦਿਨ ਹੋ ਗਿਆ। ਕਿੰਨੇ ਬੌਲੇ ਤੋਂ ਸਟਾਰਟਿੰਗ ਕੀਤੀ?
ਬਾਬਾ ਜੀ, ਅੱਜ ਲਗਭਗ 20 ਕੁ ਕਿਲੋ ਬੌਲਾ ਇਸ ਟਾਈਮ ਜਿਹੜਾ ਇਹਦੇ ਲੱਗ ਹੈਗਾ ਜੀ।
ਇਹ ਫਿਰ 25 ਕਿਲੋ ਨਹੀਂ ਛੱਡਦੀ?
ਇਹ ਬਾਬਾ ਜੀ, ਜੇ ਤਾਂ ਹੋਵੇ ਠੰਡ, ਹਾਂ, ਫਿਰ ਇਹ 30 ਕਿਲੋ ਦੇ ਨੇੜੇ ਚਲੇ ਜਾਂਦੀ ਆ। ਹਾਂ। ਤੇ ਹੁਣ ਇੱਕ ਤਾਂ ਵੰਡ ਵੀ ਥੋੜਾ ਪਾਉਣਾ ਹੁੰਦਾ ਹੈ, ਤੇ ਹੁਣ ਮਤਲਬ 25 ਕਿਲੋ ਦੇ ਕਰੀਬ ਇਹਨੇ ਦੁੱਧ ਦੇਣਾ। ਇੱਕ ਮਤਲਬ ਹਰਿਆ ਵੀ ਖਤਮ ਵਾਲਾ ਹੀ ਗੱਲ ਆ। ਹਾਂ। ਤੇ ਚਟਾਲਾ ਚਟੂਲਾ ਵੀ ਘੱਟ ਹੀ ਆਉਂਦਾ ਮੰਡੀ।
ਹਾਂ, ਚਲੋ।
ਉਹਦੇ ਨਾ ਆਉਣ ਵਾਲੇ ਦੇ ਬਰਾਬਰ ਹੀ ਆ।
ਠੀਕ ਆ। ਤੇ ਕ੍ਰੋਸ ਆ, ਗਰਮੀ ਵਾਲੀ ਆ, ਤੇ ਖੁੱਲ ਕੇ ਤੋਰਾ ਤਰਾ ਕਰਾ ਵਿਖਾਈਏ, ਚੈੱਕ ਕਰਾਈਏ। ਤੇ ਵੱਡੀ ਆ।
ਦਰਸ਼ਨੀ ਗਾਂ ਹੈ।
ਵਾਹ ਜੀ ਵਾਹ, ਕਿਆ ਬਾਤ ਹੈ। ਹੈਂ, ਪੰਡ ਹੀ ਲਾਈ ਬੈਠੀ ਕਰਮਾਂ ਵਾਲੀ, ਕਹਿਣ ਵਾਲੀ ਨਹੀਂ ਗੱਲ ਹਨਾ।
ਇੱਕ ਹੀ ਲਿਆਈਏ ਭਾਵੇਂ।
ਇੱਕ ਹੀ ਉਹਨੇ, ਹਾਂ।
ਸਾਈਡ ਤੇ ਸਾਈਡ ਨਾ ਤਾਰੀਏ।
ਉਹਨੇ ਆ ਤੁਰਦੇ ਮੜਕਦੇ ਨਾਲ ਵੇ ਦੋ ਪੈਰ ਭਾਵੇਂ ਘੱਟ ਤੁਰੀਏ ਸੱਜਣੋ। ਕਿਆ ਬਾਤ ਹੈ, ਥਾਂ ਤਿਲਕਣਾ ਸ਼ਾਹ ਜੀ ਦਾ, ਥੱਲੇ ਫਰਸ਼ ਫੁਰਸ਼ ਪਈ ਆ ਤੇ ਪਰ ਨਹੀਂ, ਚੀਜ਼ ਹੈ ਕੋਈ ਤੋਹਫਾ ਹੀ ਕੱਢ ਕੇ ਲਿਆਂਦਾ, ਐਵੇਂ ਨਹੀਂ ਕਿਹਾ ਕਿ ਬੰਬ ਧਮਾਕਾ, ਬੰਬ ਧਮਾਕਾ ਜੀ।
ਨਾ ਬਾਬਾ ਜੀ, ਹੁਣ ਗੱਲਾਂ ਕਰਨ ਨੂੰ ਤਾਂ ਕਰੀ ਜਾਈਦੀਆਂ।
ਹਾਂ, ਨਹੀਂ, ਨਾਲੇ ਜਿਹੜੀ ਕ੍ਰੋਸ ਅੰਗ ਦੇ ਵਿੱਚ ਆ ਨਾ, ਮਿਹਣਾ ਰਖਾਉਂਦੀ ਸੱਜਣੋ 25 ਕਿਲੋ 24 ਦੁੱਧ ਦਾ। ਕ੍ਰੋਸ ਗਾਂ ਦਾ ਦੁੱਧ ਹੁੰਦਾ ਸੰਘਣਾ, ਇਹ ਸਮਝ ਲਓ ਮੱਝ ਹੀ ਲੈਂਦੇ ਪਏ ਜੇ, ਗਾਂ ਨਹੀਂ। ਤੇ ਦੁੱਧ ਸੰਘਣਾ ਹੁੰਦਾ, ਚਿੱਟਾ ਹੁੰਦਾ, ਮਈਆਂ ਵਰਗਾ ਹੁੰਦਾ। ਇਹ ਦੁੱਧ ਜਿਹੜਾ ਮੱਝ ਵਰਗਾ ਨੇ ਦੇਣਾ, ਜੇ ਮੱਝ ਨੇ 15 ਦਿੱਤਾ ਤੇ ਇਹਦਾ 15 ਬਰਾਬਰ ਹੋਣਾ ਹੈ। ਤੇ ਜਿਹੜੀ HF ਦੇ ਵਿੱਚ ਆ ਜਾਂਦੀ, ਉਹਦਾ ਦੁੱਧ ਪਤਲਾ ਹੁੰਦਾ, ਉਹ ਮੰਨਦੇ 30 ਵੀ 35 ਪਲੱਸ ਵੀ ਬੜੇ ਆਰਾਮ ਨਾਲ ਪਾ ਦਿੰਦੀਆਂ, ਕਿਉਂਕਿ ਉਹ ਗਾਂ 'ਚ ਗਿਣੀ ਜਾਂਦੀ।
ਹੈ ਨਾ ਅੱਜ ਕੱਲ੍ਹ, ਤਾਂ ਕਰਕੇ ਵੰਡ ਵੁੰਡ ਵੀ ਥੋੜਾ ਹਿਸਾਬ ਨਾਲ ਪਾਉਣਾ ਹੁੰਦਾ।
ਹਿਸਾਬ ਨਾਲ ਤੇ 20 ਬੌਲੇ ਤੋਂ ਸਟਾਰਟ ਹੋਈ ਆ ਤਿੰਨਾਂ ਦਿਨਾਂ 'ਚ ਹੀ।
ਘਰਕਣ ਲੱਗ ਪੈਂਦਾ ਡੰਗਰ।
ਹਾਂਜੀ। ਤੇ ਇਹ ਫਿਰ 25 ਨਹੀਂ ਛੱਡਦੀ।
ਮਹਾਰਾਜ ਦੀ ਕਿਰਪਾ।
ਸੋਹਣੀ ਵੈੜ, ਸੂਆ ਦੂਜਾ?
ਨਹੀਂ ਜੀ, ਤੀਸਰੇ ਸੂਏ ਆ, ਆਪਾਂ ਤੀਸਰਾ? ਝੂਠ ਨਹੀਂ ਕਿਸੇ ਨੂੰ ਮਾਰਨਾ।
ਠੀਕ ਆ। ਹਾਂਜੀ। ਠੀਕ ਆ ਜੀ, ਤੀਸਰਾ ਸੂਆ ਹਨਾ। ਤੇ ਸੋਹਣਾ ਗੁੱਲ ਗੁੱਲ ਵੀ, ਚੁਆਈ ਵੀ ਚੰਗੀ ਆ। ਚੱਲ ਮਗਰੋਂ ਆਪਾਂ ਧਾਰਾਂ ਵੀ ਕਰਵਾ ਦਿੰਦੇ ਆ।
ਟੈਨਸ਼ਨ ਲੈਣ ਦੀ ਲੋੜ ਨਹੀਂ, ਰੂੰ ਵਰਗੀ ਆ।
ਤੇ ਗੱਲ ਰੇਟ ਦੀ ਕਰੀਏ, ਕਿੰਨੇ ਕੁ ਦੀ
ਬਾਬਾ ਜੀ, 90,000 ਦੀ ਗਾਂ ਦੇ ਦਾਂਗੇ।
ਉਹ ਚੋਂ ਪਿਆਰ ਮੁਹੱਬਤ?
ਉਹ ਤੋਂ ਕਰ ਦਾਂਗੇ।
2000?
ਕਰ ਦਾਂਗੇ, ਮਾਣ ਤਾਣ ਕਰ
ਤੇ 85 ਦੀ ਕਰ ਦਈਏ?
ਬਾਬਾ ਜੀ, ਐਂਡ ਜਿਹੜਾ ਨਾ, ਇੱਕੋ ਹੀ ਕਰਨਾ ਆਪਾਂ।
85।
ਹਾਂ। 80,000 ਰੁਪਏ ਦੀ ਹਾਂ ਨਾ ਕਰ ਦਿਆਂਗੇ, ਐਵੇਂ ਕਦੀ ਪੰਜ ਆਖੀਏ, ਕਦੀ ਦੋ ਆਖੀਏ। 80,000 ਦੀ ਹਾਂ ਨਾ ਹੋਏਗੀ, ਇਸ ਤੋਂ ਘੱਟ ਵੱਧ ਵਾਲਾ ਮੇਰਾ ਵੀਰ ਫੋਨ ਨਾ ਲਾਵੇ।
ਠੀਕ ਆ।
ਜਿਹੜੀ ਐਂਡ ਆ ਨਾ, ਉਹ 80,000 ਦੀ ਹੋਏਗੀ।
ਠੀਕ ਆ।
ਆਪਾਂ ਕੋਈ 90 ਮੰਗ ਕੇ 85 ਆਖੀਏ, 80, ਜੋ ਮਰਜ਼ੀ, 80,000 ਦੀ ਹਾਂ ਨਾ ਹੋ।
ਠੀਕ ਹੈ। ਲਓ ਸੱਜਣੋ, 80,000 ਦੇ ਵਿੱਚ ਜਿਹੜੀ ਮਿਲ ਜੂਗੀ ਮੱਝ ਆ। ਸੱਜਣੋ, ਬੇਨਤੀ ਆ, ਰਿਕੁਐਸਟ ਆ ਤੁਹਾਡੇ ਅਗਾੜੀ, ਮੱਝ ਖਰੀਦਣੀ ਗਾਂ ਵਾਲਾ ਹਿਸਾਬ ਨਹੀਂ ਆ, ਕਿਉਂਕਿ ਦੁੱਧ ਵੀ ਬੜਾ ਸੰਘਣਾ ਹੁੰਦਾ ਏ। ਇਹ ਜ਼ਿਆਦਾਤਰ ਇਹ ਜਿਹੜੀ ਕ੍ਰੋਸ ਅੰਗ ਦੇ ਵਿੱਚ ਆ ਗਈ ਆ, ਸਾਹੀਵਾਲ ਦੇ ਵਿੱਚ ਆ ਗਈ ਤੇ ਥਣ ਬੜਾ ਏ, ਚਵਾਈ ਵੀ ਤੁਹਾਨੂੰ ਚਲੋ ਕਰਵਾ ਕੇ ਵਿੱਚ ਆਪਾਂ ਵਿਖਾਵਾਂਗੇ, ਠੀਕ ਆ।
ਵੀ ਨਹੀਂ ਸੂਈ ਹੈ ਨਾ।
ਤੇ ਵਹਿੜ ਚੰਗੀ ਆ, ਤੀਸਰਾ ਸੂਆ ਸੂਈ ਹੋਈ ਆ, ਮਗਰ ਵੀ ਵੱਛੀ ਜਿਹੜੀ ਪਾਈ ਆ ਧੁੰਨ ਵਾਲੀ। ਤੇ ਇੱਕ ਵਾਰ ਲਾ ਕੇ ਮਾੜਾ ਜਿਹਾ ਐਨੂੰ ਵਿਖਾ ਦਿਓ, ਅਡਰ ਕੁਆਲਿਟੀ ਓਵਰ। ਹਾਂ, ਵਾਹ ਜੀ ਵਾਹ, ਵੇਖਿਓ ਜੀ ਸੱਜਣੋ, ਵਾਹ, ਕਮਾਲ ਹੀ ਕਰੀ ਬੈਠੀ ਕਰਮਾਂ ਵਾਲੀ, ਕਹਿਣ ਵਾਲੀ ਗੱਲ ਨਹੀਂ ਆ, ਹੈਗੀ ਆ ਕੋਈ ਚੀਜ਼ ਆ, ਐਵੇਂ ਨਹੀਂ ਆਖਣਾ, ਸੋਹਣੀ ਚੀਜ਼ ਆ।
ਕਹਿਣ ਨੂੰ ਭਲੇ ਬਾਬਾ ਜੀ ਦੂਜੇ ਸੂਏ ਵੀ ਆਖੀ ਜਾਈਏ, ਜੋ ਮਰਜ਼ੀ, ਤੀਜੇ ਸੂਏ ਗਾਂ ਸੂਈ ਆ।
ਠੀਕ ਆ। ਹਾਂ। ਚਲੋ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।